ਯਾਰ ਅੱਜ ਸਰੀਰ ਜਿਹਾ ਬੜਾ ਟੁੱਟਣ ਡਿਆ ਸਾਲਾ। ਯਾਰ ਬੰਦਾ ਵੀ ਨਹੀਂ ਕੋਈ ਅੱਜ ਹੈਗਾ ਸਾਲਾ ਜਿਹਨੂੰ ਫੋਨ ਕਰ ਸਕੀਏ। ਹਮ, ਉਹ ਹਰਮਨ ਆਪਣਾ ਪੱਕਾ ਯਾਰ ਸੀ ਜਿਹੜਾ ਸਕੂਲੇ ਪੜ੍ਹਦਾ ਸੀ, ਉਹਨੂੰ ਨਾ ਫੋਨ ਲਾਵਾਂ? ਚੱਲ ਵੇਹਨੇ ਅੱਜ ਅਜਮਾ ਕੇ ਵੇਹਨੇ ਆ। ਇਹ ਭਰਾਵਾਂ ਨੂੰ ਅਜਮਾਉਣਾ ਚਾਹੀਦਾ ਤੇ ਨਾਲ ਇਹਨੂੰ ਲਾਉਣਾ।
ਪਤਾ ਨਹੀਂ ਕਿਹਨੇ ਨੀਂਦ ਖਰਾਬ ਕਰਤੀ ਸਵੇਰੇ ਸਵੇਰੇ ਹੀ।
ਹੈਲੋ।
ਹੈਲੋ।
ਕੀ ਹਾਲ ਭਰਾ?
ਬਾ ਵਧੀਆ ਵਧੀਆ, ਕਿੱਧਰੋਂ ਗਰੀਬਾਂ ਨੂੰ ਯਾਦ ਕਰ ਲਿਆ ਅੱਜ?
ਅੱਜ ਭਰਾ ਨੂੰ ਲੋੜ ਪੈ ਗਈ ਸੀ ਇੱਕ।
ਹਾਂਜੀ, ਹੁਕਮ ਕਰੋ।
ਵੇਖ ਲਾ, ਭਰਾਵਾਂ ਨੂੰ ਮਾਣ ਹੀ ਹੁੰਦਾ ਭਰਾਵਾਂ ਤੇ। ਹੂੰ। ਯਾਰ ਥੋੜੇ ਜਿਹੇ ਪੈਸਿਆਂ ਦੀ ਲੋੜ ਸੀ ਭਰਾ ਨੂੰ, ਮਿਲਣਗੇ?
ਗੱਲ ਨਹੀਂ ਵੀਰ ਜੀ, ਮੈਂ ਕਰਦਾ ਕੋਈ ਨਹੀਂ, ਕਿਤੋਂ ਅਰੇਂਜਮੈਂਟ ਕਰਦਾ ਕੋਈ ਨਹੀਂ।